ਜਿਹੜਾ ਇਦਾਂ ਫਲੈਗ ਮਾਰਚ ਆ ਦੇਖੋ ਇਹ ਅਸੀਂ ਰੂਟੀਨ 'ਚ ਫਲੈਗ ਮਾਰਦੇ ਸੋਰ ਇਹੋ ਜਿਹੇ ਆਪਰੇਸ਼ਨ ਲਗਾਤਾਰ ਚਲਾਉਂ ਚਲਾਉਂਦੇ ਰਹਿੰਨੇ ਆਰੇ ਲੋਕਾਂ ਦੀ ਜਾਨ ਨਾਲ ਮਾਲ ਦੀ ਰੱਖ ਹੀ ਲਈਏ ਫਲੈਗ ਮਾਰਚ ਜੋ ਕਿ ਜੰਡੇ ਵਾਲੇ 'ਚ ਕੱਢਿਆ ਗਿਆ ਅਤੇ ਸਾਡੀ ਮਾੜੇ ਅੰਸਰਾਂ ਲਈ ਸਖਤ ਚੇਤਾਵਨੀ ਆ ਕਿ ਕੋਈ ਮਾੜੀ ਹਰਕਤ ਜਾਂ ਇਹੋ ਜਿਹੇ ਮਾੜੇ ਬੰਦੇ ਹੋਣ ਤਾਂ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਕਿ ਲਗਾਤਾਰ ਰੋਤਨਿਆਂ ਦੇ ਜੋ ਮਾਮਲੇ ਆ ਰਹੇ ਸਾਹਮਣੇ ਇਹ ਵੀ ਕਾਰਨ ਜੀ ਕਿ ਚਾਰਜ ਜਾਰੀ ਹੈ ਸਰਪ੍ਰੀਖਿ ਦੇਖੋ ਜੀ ਸਾਡੇ ਸਾਹਮਣੇ ਆਏ ਆ ਮਾਮਲੇ ਇੱਕ ਦੋ ਅਸੀਂ ਬੜੇ ਡੰਗਾਈ ਨਾਲ ਜਾਂਚ ਕਰ ਰਹੇ ਆ ਉਹਦੀ ਜਿਵੇਂ ਵੀ ਜਲਦੀ ਤੋਂ ਜਲਦੀ ਇਹਦਾ ਅਸੀਂ ਹੱਲ ਕਰਕੇ ਆਪ ਜੀ ਨੂੰ ਦੱਸਿਆ ਜਾਵੇ ਬੜੀ ਕੋਸ਼ਿਸ਼ ਨੂੰ ਪਹਿਲਾ ਵਾਰ ਦਾ ਤੋਈ ਆ ਥੱਲੇ ਵਾਲੇ ਦੁਕਾਨ ਤੇ ਗੋਲੀ ਚੱਲੀ ਆ ਜੀ ਜੀ ਉਹਨਾਂ ਦੇ ਅੱਜ ਹੱਕ ਦੇ ਵਿੱਚ ਨਿਹੰਗ ਜੱਥੇਬੰਦੀਆਂ ਆਈਆਂ ਜੀ ਜੀ ਮਤਲਬ ਇਹ ਇਹਦੇ ਨਾਲ ਫਿਰ ਇਹ ਪੁਲਿਸ ਦੀ ਕਾਰਗੁਜ਼ਾਰੀ ਤੇ ਇੱਕ ਪ੍ਰਸ਼ਨ ਕਰਨੀ ਲੱਗਦਾ ਵੀ ਉਹਨਾਂ ਨੂੰ ਜੱਥੇਬੰਦੀਆਂ ਨੂੰ ਬੁਲਾਉਣਾ ਪਿਆਦਾ ਤਾਂ ਮੈਂ ਦੇਖੋ ਜੱਥੇਬੰਦੀਆਂ ਤਾਂ ਹੁਣ ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਉਹਨਾਂ ਦਾ ਆਪਣਾ ਅਧਿਕਾਰ ਆ ਪੈਦਲ ਜਾਣ ਦਾ ਜਾਂ ਕਿਤੇ ਬੈਠਣ ਦਾ ਅਸੀਂ ਆਪਣੇ ਕਾਰਜ ਵਿੱਚ ਸਾਡੇ 'ਚ ਕੋਈ ਟੱਲ ਨਹੀਂ ਹੋਊਗੀ ਔਰ ਪੁਲਿਸ ਤੇ ਅਸੀਂ ਚਾਹੁੰਦੇ ਆ ਕਿ ਪੁਲਿਸ ਤੇ ਵਿਸ਼ਵਾਸ ਕੀਤਾ ਜਾਵੇ ਔਰ ਅਮਰਸਰ ਰੂਰਲ ਪ੍ਰੋਜੈਕਟ 24 ਘੰਟੇ ਪਬਲਿਕ ਦੇ ਨਾਲ ਆ। ਬਾਜੀ ਗੰਜਾਲਾ ਗੁਰੂ ਵਾਲਿਆਂ ਨੇ 5 ਵਜੇ ਪੂਰਾ ਬਾਜ਼ਾਰ ਬੰਦ ਕਰਕੇ ਤੇ ਮੀਟਿੰਗ ਰੱਖੀ 6 ਵਜੇ ਤੇ ਇਹਦੇ ਬਾਰੇ ਕੀ ਕਰਨੇ ਚਾਹੀਦੇ ਕੋਈ ਗੱਲ ਨਹੀਂ ਜੀ ਮੀਟਿੰਗ ਜੋ ਇਹਨਾਂ ਦੇ ਪ੍ਰਧਾਨ ਨੇ ਜੋ ਉਹ ਸਾਡਾ ਤਾਂ ਇਹ ਹੀ ਵਿਸ਼ਵਾਸ ਦਵਾਣਾ ਆ ਨਾ ਉਹ ਵੀ ਅਸੀਂ ਨਾਲਾਂ ਉਹਨਾਂ ਦੇ ਆਪਣੇ ਆਪ ਨੂੰ ਪੂਰਾ ਸੇਫ ਸਮਝਣ ਔਰ ਸਾਡੇ ਵੱਲੋਂ ਪੂਰੀ ਜੜੀ ਸੁਰੱਖਿਆ ਮੈਗਿਆ ਕਰਾਇਆ ਜਾਏਗੀ।